ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੂੰ ਠਾਕੁਰ ਤੁਮ ਪਹਿ ਅਰਦਾਸ।
ਇਹ ਜਿਹੜੀ ਪੌੜੀ ਹੈ, ਇਹਦੇ ਵਿੱਚ ਧਿਆਨ ਨਾਲ ਪਾਠ ਦੇਖਣੇ ਹਨ। ਤੂੰ ਠਾਕੁਰ ਤੁਮ ਪਹਿ, ਪਹਿ ਬੋਲਣਾ ਇਹਨੂੰ ਆਮ ਕਈ ਪੈ ਹੀ ਬੋਲ ਜਾਂਦੇ ਹਨ। ਤੂੰ ਠਾਕੁਰ, ਤੂੰ ਤੂੰ ਠਾਕੁਰ ਦੀ ਜਗ੍ਹਾ ਤੁਮ ਕਹਿ ਦਿੰਦੇ ਹਨ। ਤੂੰ ਠਾਕੁਰ ਤੁਮ ਪਹਿ ਅਰਦਾਸ।
ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ।
ਹਮ ਤੁਮ ਕਸ ਕੇ ਨਹੀਂ ਬੋਲਣਾ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ।
ਤੁਮਰੀ ਕਿਰਪਾ ਮਹਿ ਸੂਖ ਕਨੇਰੇ, ਕੋਇ ਨਾ ਜਾਣੈ ਤੁਮਰਾ ਅੰਤ।
ਇਹਨੂੰ ਵੀ ਆਮ ਨਾ ਅਣਜਾਣ ਜਾਣੇ ਕਹਿ ਦਿੰਦੇ ਆ, ਕੋਈ ਨਾ ਜਾਣੇ ਤੁਮਰਾ ਅੰਤ, ਪਰ ਜਾਣੈ ਪਾਠ ਬੋਲਣਾ ਹੈ।
ਉੱਚੇ ਤੇ ਉੱਚਾ ਭਗਵੰਤ।
ਇਹ ਵੀ ਬਹੁਤ ਜ਼ਿਆਦਾ ਵੱਡੀ ਗਲਤੀ ਕਈ ਕਰ ਜਾਂਦੇ ਹਨ, ਉੱਚੇ ਸੇ ਕਹਿ ਜਾਂਦੇ ਆ। ਤੇ ਹੈ, ਧਿਆਨ ਨਾਲ ਬੋਲਣਾ, ਉੱਚੇ ਤੇ ਉੱਚਾ ਭਗਵੰਤ।
ਸਗਲ ਸਮੱਗਰੀ ਤੁਮਰੈ ਸੂਤਰ ਧਾਰੀ।
ਇਹਨੂੰ ਸਮਿਗਰੀ ਕਹਿ ਜਾਂਦੇ ਹਨ, ਧਿਆਨ ਨਾਲ ਬੋਲਣਾ, ਸਗਲ ਸਮੱਗਰੀ ਤੁਮਰੈ ਸੂਤਰ ਧਾਰੀ।
ਤੁਮ ਤੇ ਹੋਏ ਸੋ ਆਗਿਆਕਾਰੀ।
ਇਹ ਵੀ ਤੁਮਸੇ ਕਹਿ ਜਾਂਦੇ ਹਨ, ਵੱਖਰਾ ਪਾਠ ਕਰਨਾ, ਤੁਮ ਤੇ ਹੋਏ ਸੋ ਆਗਿਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ।
ਸ਼ਲੋਕ। ਦੇਨ ਹਰ ਪ੍ਰਭ ਛੋੜ ਕੈ ਲਾਗਹਿ ਆਨ ਸੁਆਇ। ਨਾਨਕ ਕਹੂ ਨ ਸੀਜਈ ਬਿਨ ਨਾਵੈ ਪਤ ਜਾਇ। ਅਸ਼ਟਪਦੀ।
ਬਿਨ ਨਾਵੈ ਪਤ ਜਾਏ।
ਦਸ ਵਸਤੂ ਲੇ ਪਾਛੈ ਪਾਵੈ।
ਹਾਂ, ਦਸ ਪੋਲਾ ਹੀ ਬੋਲਣਾ, ਇਹਨੂੰ ਦਸ ਨਹੀਂ ਕਹਿਣਾ ਹੈ।
ਏਕ ਬਸਤ ਕਾਰਨ ਵਿਖੋਟ ਗਵਾਵੈ। ਏਕ ਭੀ ਨਾ ਦੇ ਦਸ ਭੀ ਹਿਰ ਲੇ, ਤਉ ਮੂੜਾ ਕਹ ਕਹਾ ਕਰੇ।
ਤੋ ਮੂੜਾ ਕਹੋ ਕਹਾ ਕਰੇ।
ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕਉ ਕੀਜੈ ਸਦ ਨਮਸਕਾਰਾ। ਜਾ ਕੈ ਮਨ ਲਾਗਾ ਪ੍ਰਭ ਮੀਠਾ, ਸਰਬ ਸੂਖ ਤਾਹੂ ਮਨ ਬੂਠਾ। ਜਿਸ ਜਨ ਆਪਣਾ ਹੁਕਮ ਮਨਾਇਆ, ਸਰਬ ਥੋਕ ਨਾਨਕ ਤਿਨ ਪਾਇਆ।
ਨਾਨਕ ਤੈਨ ਪਾਇਆ, ਸਰਬ ਥੋਕ ਨਾਨਕ ਤੈਨ ਪਾਇਆ।
ਅਗਨਤ ਸਾਹੁ ਆਪਣੀ ਦੇ ਰਾਸ, ਖਾਤ ਪੀਤ ਵਰਤੈ ਅਨੰਦ ਉਲਾਸ।
ਬੱਬੇ ਦੇ ਨਾਲ ਪਾਠ ਹੈ, ਖਾਤ ਪੀਤ ਵਰਤੈ ਅਨੰਦ ਉਲਾਸ।
ਖਾਤ ਪੀਤ ਵਰਤੈ ਅਨੰਦ ਉਲਾਸ। ਆਪਣੀ ਅਮਾਨ ਕਛ ਬਹੁਰ ਸਾਹੁ ਲੇ, ਅਗਿਆਨੀ ਮਨ ਰੋਸ ਕਰੇ, ਆਪਣੀ ਪ੍ਰਤੀਤ ਆਪ ਹੀ ਖੋਵੈ।
ਇੱਥੇ ਪਰਤੀਤ ਰਾਰੇ ਨਾਲ ਪੂਰਾ ਉਚਾਰਨ ਕਰਨਾ। ਪਿੱਛੇ ਪੰਕਤੀ ਆਈ ਸੀ ਪ੍ਰਤੀਤ, ਦ੍ਰਿੜ ਕਰ ਮਾਨੈ ਮਨਹਿ ਪ੍ਰਤੀਤ, ਇੱਥੇ ਆ ਪਰਤੀਤ, ਆਪਣੀ ਪਰਤੀਤ ਆਪ ਹੀ ਖੋਵੈ।
ਬਹੁਰ ਉਸ ਕਾ ਵਿਸ਼ਵਾਸ ਨ ਹੋਵੈ।
ਬਹੁਰ ਉਸ ਕਾ ਵਿਸ਼ਵਾਸ ਨਾ ਹੋਵੈ। ਇਹ ਵਿਸ਼ਵਾਸ ਉਚਾਰਨ ਕਰਨਾ, ਬੱਬੇ ਸਿਹਾਰੀ ਸੱਸੇ ਔਂਕੜ ਐੜੇ ਕੰਨਾ ਸੱਸਾ, ਵਿਸ਼ਵਾਸ।
ਬਹੁਰ ਉਸ ਕਾ ਵਿਸ਼ਵਾਸ ਨ ਹੋਵੈ। ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਉਸ ਤੇ ਚੌਗੁਣ ਕਰੈ ਨਿਹਾਲ।
ਉਸ ਤੇ ਚੌਗੁਣ ਕਰੈ ਨਿਹਾਲ, ਚੌਗੁਣ ਪਾਠ ਇਕੱਠਾ ਹੀ ਕਰਨਾ।
ਉਸ ਤੇ ਚੌਗੁਣ ਕਰੈ ਨਿਹਾਲ। ਨਾਨਕ ਸਾਹਿਬ ਸਦਾ ਦਇਆਲ।
ਉਸ ਤੇ ਤੇ ਵਿਸਰਾਮ ਲੱਗਣਾ, ਉਸ ਤੇ ਚੌਗੁਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਇਆਲ।
ਅਨਿਕ ਭਾਤ ਮਾਇਆ ਕੇ ਹੇਤ, ਸਰ ਪਰ ਹੋਵਤ ਜਾਨ ਅਨੇਤ। ਬਿਰਖ ਕੀ ਛਾਇਆ ਸਿਉ ਰੰਗ ਲਾਵੈ।
ਹਾਂਜੀ, ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਬੇਰਖ ਕੀ ਛਾਇਆ ਸਿਓ, ਇੱਥੇ ਵਿਸਰਾਮ ਲਾਉਣਾ ਹੈ, ਕੀ ਤੇ ਠਮਕ ਲਾ ਦੇਣੀ ਹੈ। ਬੇਰਖ ਕੀ ਛਾਇਆ ਸਿਓ ਰੰਗ ਲਾਵੈ।
ਉਹ ਬਿਨਸੈ ਉਹ ਮਨ ਪਛਤਾਵੈ।
ਇਹ ਦੋਵਾਂ ਦੇ ਉਚਾਰਨ ਦੇਖੋ, ਇੱਕ ਹੈਗਾ ਊੜਾ ਖੁੱਲੇ ਮੂੰਹ ਵਾਲਾ ਹਾਹਾ, ਉਹਦਾ ਉਚਾਰਨ ਕਰਨਾ ਓਹ, ਓਹ ਬਿਨਸੈ। ਹੁਣ ਆ ਗਿਆ ਊੜਾ ਬੰਦ ਮੂੰਹ ਵਾਲਾ ਹਾਹਾ ਔਂਕੜ ਓਹ, ਇਹਦਾ ਉਚਾਰਨ ਕਰਨਾ ਓਹ। ਪਹਿਲਾ ਹੋ ਗਿਆ ਓਹ, ਦੂਜਾ ਹੋ ਗਿਆ ਓਹ, ਧਿਆਨ ਨਾਲ ਬੋਲਣਾ।
ਓਹ ਬਿਨਸੈ ਉਹ ਮਨ ਪਛਤਾਵੈ। ਜੋ ਦੀਸੈ ਸੋ ਚਾਲਨ ਹਾਰ, ਲਪਟ ਰਹਿਓ ਤਹ ਅੰਧ ਅੰਧਾਰ।
ਅੰਧ ਅੰਧਾਰ।
ਵਟਾਉ ਸਿਉ ਜੋ ਲਾਵੈ ਨੇਹ, ਤਾ ਕਉ ਹਾਥ ਨ ਆਵੈ ਕੇਹ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ।
ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ।
ਕਰ ਕਿਰਪਾ ਨਾਨਕ ਆਪ ਲਏ ਲਾਈ। ਮਿਥਿਆ ਤਾਨ ਧਨ ਕੁਟੰਬ ਸਵਾਇਆ।
ਮਿਥਿਆ ਤੇ ਯਮਕ ਲਾ ਦੋ ਜੀ, ਮਿਥਿਆ ਕਸ ਕੇ ਨਹੀਂ ਬੋਲਣਾ। ਮਿਥਿਆ ਤਾਨ ਧਨ, ਇੱਥੇ ਵਿਸਰਾਮ, ਕੁਟੰਬ ਸਬਾਇਆ।
ਮਿਥਿਆ ਹਉਮੈ ਮਮਤਾ ਮਾਇਆ, ਮਿਥਿਆ ਰਾਜ ਜੋਬਨ ਧਨ ਮਾਲ।
ਮਿਥਿਆ ਕਾਮ ਕ੍ਰੋਧ ਵਿਕਰਾਲ, ਮਿਥਿਆ ਰਥ ਹਸਤੀ ਅਸ ਵਸਤਰਾ।
ਰਾਥ ਹਸਤੀ ਅਸਵ ਬਸਤਰਾ।
ਵਿਸਰਾਮ ਕਿੱਥੇ ਲਾਇਆ?
ਮਿਥਿਆ ਤੇ ਲਾ ਦੋ, ਮਿਥਿਆ ਰਾਥ ਹਸਤੀ ਅਸਵ ਬਸਤਰਾ।
ਪਿਛਲਾ ਤਾਂ
ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ।
ਹਾਂਜੀ। ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ, ਰੰਗ ਸੰਗ ਤੇ ਮਾੜੀ ਠਮਕ ਲਾ ਦੇ।
ਮਿਥਿਆ ਧਰੋਹ ਮੋਹ ਅਭਿਮਾਨ, ਮਿਥਿਆ ਆਪਸ ਉਪਰ ਕਰਤ ਗੁਮਾਨ। ਅਸਥਿਰ ਭਗਤ ਸਾਧ ਕੀ ਸਰਨ, ਨਾਨਕ ਜਪ ਜਪ ਜੀਵੈ ਹਰ ਕੇ ਚਰਨ। ਮਿਥਿਆ ਸ਼ਰਵਨ ਪਰ ਨਿੰਦਾ ਸੁਨਹਿ, ਮਿਥਿਆ ਹਸਤ ਪਰ ਦਰਬ ਕਉ ਹਿਰਹਿ।
ਮਿਥਿਆ ਹਸਤੇ।
ਹਾਂਜੀ, ਮਿਥਿਆ ਹਸਤ ਪਰ ਦਰਬ ਕਉ ਹਿਰਹਿ।
ਮਿਥਿਆ ਨੇਤਰ ਪੇਖਤ ਪਰ ਤ੍ਰਿ ਰੂਪਾਦ।
ਮਿਥਿਆ ਨੇਤਰ, ਇੱਥੇ ਵਿਸਰਾਮ ਹੈ, ਪੇਖਤ ਪਰ ਤ੍ਰਿਆ ਰੂਪਾਦ, ਪੇਖਤ ਤੇ ਯਮਕ ਲਾ ਦੋ।
ਮਿਥਿਆ ਰਸਨਾ ਭੋਜਨ ਅਨ ਸਵਾਦ।
ਇਹ ਵੀ ਸਵਾਦ ਉਚਾਰਨ ਕਰਨਾ, ਸੱਸੀ ਔਂਕੜ ਐੜੇ ਕੰਨਾ ਦੱਦਾ, ਸਵਾਦ।
ਮਿਥਿਆ ਚਰਨ ਪਰ ਵਿਕਾਰ ਕਉ ਧਾਵ ਹੈ, ਮਿਥਿਆ ਮਨ ਪਰ ਲੋਭ ਲੁਭਾਵ ਹੈ।
ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ, ਮਿਥਿਆ ਮਨ ਪਾਰ ਲੋਭ ਲੁਭਾਵ ਹੈ, ਲੁਭਾਵ ਹੈ ਔਂਕੜ ਨਾਲ ਹੀ ਬੋਲਣਾ।
ਮਿਥਿਆ ਤਾਨ ਨਹੀਂ ਪਰ ਉਪਕਾਰਾ, ਮਿਥਿਆ ਵਾਸ ਲੇਤ ਵੇਕਾਰਾ। ਬਿਨ ਬੂਝੇ
ਮਿਥਿਆ ਮਿਥਿਆ ਬਾਸ ਲੇਤ ਵਿਕਾਰਾ।
ਬਿਨ ਬੂਝੇ ਮਿਥਿਆ ਸਭ ਭਏ, ਸਫਲ ਦੇਹ ਨਾਨਕ ਹਰ ਹਰ ਨਾਮ ਲਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।